ਕਿਉਂਕਿ ਭਾਗਾਂ ਵਾਲਿਓ ਇਹ ਸਚਾਈ ਹੈ, ਸ਼ਹੀਦੀ ਵੀ ਕਈ ਤਰ੍ਹਾਂ ਦੀ ਹੈ। ਇੱਕ ਹੁੰਦੀ ਹੈ ਸ਼ਹੀਦੇ ਕਰਬਲਾ, ਇੱਕ ਹੁੰਦਾ ਸ਼ਹੀਦੇ ਮੁਹੱਬਤ, ਇੱਕ ਹੁੰਦਾ ਸ਼ਹੀਦੇ ਵਤਨ, ਇੱਕ ਹੁੰਦਾ ਸ਼ਹੀਦੇ ਆਜ਼ਮ, ਇੱਕ ਹੁੰਦਾ ਸ਼ਹੀਦੇ ਪਰਉਪਕਾਰ। ਸ਼ਹੀਦੇ ਵਤਨ ਉਹਨੂੰ ਕਹਿੰਦੇ ਆ ਕਿ ਜਿਵੇਂ ਆ ਫੌਜੀ ਆਪਣੇ ਵੀਰ ਜਿਨ੍ਹਾਂ ਦੇ ਗੇਟ ਬਣੇ ਆ, ਜਿਹੜੇ ਆਪਦੇ ਵਤਨ ਲਈ ਸ਼ਹੀਦ ਹੋ ਗਏ। ਸ਼ਹੀਦੇ ਆਜ਼ਮ ਉਹ ਹੁੰਦੇ ਜਿਹੜੇ ਫਰਜ਼ ਨਿਭਾਉਂਦੇ, ਜਿਨ੍ਹਾਂ 'ਚ ਕਰਤਾਰ ਸਿੰਘ, ਭਗਤ ਸਿੰਘ, ਸਰਾਭਾ ਇਹ ਆਉਂਦੇ ਆ। ਇੱਕ ਹੁੰਦਾ ਸ਼ਹੀਦੇ ਪਰਉਪਕਾਰ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਭ ਤੋਂ ਵੱਡਾ ਨਾਮ ਆਉਂਦਾ। ਇੱਕ ਹੁੰਦਾ ਸ਼ਹੀਦੇ ਮੁਹੱਬਤ, ਇਹਦੇ ਵਿੱਚ ਨਾਮ ਆਉਂਦਾ ਭਾਈ ਮਣੀ ਸਿੰਘ ਦਾ, ਭਾਈ ਤਾਰੂ ਸਿੰਘ ਦਾ, ਭਾਈ ਮਤੀ ਦਾਸ ਜੀ ਦਾ, ਭਾਈ ਸਤੀ ਦਾਸ ਜੀ ਦਾ, ਜਿਹੜੇ ਆਪਣੇ ਗੁਰੂ ਨੂੰ ਮੁਹੱਬਤ ਤੇ ਗੁਰੂ ਦੇ ਕੇਸਾਂ ਨੂੰ ਮੁਹੱਬਤ ਇੰਨੀ ਕੁ ਕਰਦੇ ਸੀ, ਕਹਿੰਦੇ ਕਾਜੀ ਸਾਹਿਬ ਆਰਾ ਸਿੱਧਾ ਰੱਖ ਕੇ ਚਲਾਇਓ, ਚੀਰ ਵਿੰਗਾ ਨਾ ਪਵੇ। ਤੇ ਕਹੀਂ ਆ ਕਹਿੰਦੇ ਵੀ ਆਰਾ ਭਾਵੇਂ ਸਿੱਧਾ ਚਲਾ ਦਿਓ, ਪਰ ਸਾਨੂੰ ਇਹ ਨਾ ਆਖਿਓ ਵੀ ਪੱਗ ਬੰਨੋ ਤੇ ਅੰਮ੍ਰਿਤ ਛਕੋ, ਸਾਨੂੰ ਤੇ ਟੌਰ ਹੀ ਨਹੀਂ ਰਹਿ ਜਾਣੀ ਜੇ ਅਸੀਂ ਗੁਰੂ ਵਾਲੇ ਬਣ ਗਏ ਤੇ ਸਾਨੂੰ ਲੋਕਾਂ ਬਾਬੇ ਕਹਿਣਾ ਵਾ। ਅਸੀਂ ਤੇ ਬੜੀ ਦੂਰ ਜਾ ਚੁੱਕੇ, ਮਾਫੀ ਦਿਓ। ਪਿਆਰ, ਪਰਉਪਕਾਰ, ਮੁਹੱਬਤ। ਬਚਨ ਯਾਦ ਆਇਆ, ਸੁਕਰਾਤ ਨੇ ਵੀ ਇਹੀ ਗੱਲ ਕਹੀ, ਕਹਿੰਦਾ ਮੈਨੂੰ ਪਤਾ ਇਹ ਚ ਜ਼ਹਿਰ ਆ। ਉਹ ਕਹਿੰਦਾ ਵੀ ਤੂੰ ਹੱਸਦਾ ਕਾਹਤੋਂ ਆ? ਵੀ ਲੋਕੀ ਤੇ ਮੌਤ ਵੇਖ ਕੇ ਸਰੀਰ ਢਿੱਲਾ ਹੋਵੇ, ਮਾੜਾ ਜਿਹਾ ਬੀਪੀ ਤਾਂ ਠਾਂ ਹੋ ਜੇ ਤੇ ਸਾਰੇ ਟੱਬਰ ਨੂੰ ਵਖਤ ਪਾ ਦਈਦਾ, ਪੁੱਤ ਭੱਜੋ ਡਾਕਟਰ ਲਿਆਓ, ਮੈਨੂੰ ਕੁਛ ਹੁੰਦਾ ਜਾਂਦਾ, ਹਾਏ ਮੈਨੂੰ ਬਚਾ ਲਓ। ਬੜੇ ਬੜੇ ਦੁਨੀਆ ਦੇ ਗਿਆਨੀ ਧਿਆਨੀ ਰਾਗੀ, ਆਪਾਂ ਪਤਾ ਰਿਕਾਰਡਿੰਗਾਂ ਲੀਕ ਹੋਈਆਂ ਸੀ ਵੀ ਜਿਨ੍ਹਾਂ ਨੇ ਇੰਨੀ ਬਾਣੀ ਗਾਈ ਨਾ, ਉਹਨਾਂ ਵੀ ਜਦੋਂ ਮੌਤ ਵੇਖੀ ਤੇ ਉਹ ਵੀ ਤਿਲ ਮਿਲਾ ਉੱਠੇ, ਮੈਨੂੰ ਬਚਾ ਲਓ, ਮੈਨੂੰ ਇੱਥੋਂ ਲੈ ਜਾਓ, ਮੈਨੂੰ ਮਾਰ ਦੇਣਾ। ਉਹ ਕਹਿੰਦੇ ਵੀ ਲੋਕੀ ਰੋਂਦੇ ਐ, ਬੋੜੀ ਪਾਉਂਦੇ, ਟੈਨਸ਼ਨ ਲੈਂਦੇ ਐ, ਬਾਬਾ ਤੂੰ ਹੱਸੀ ਜਾਂਦਾ ਏ। ਉਹ ਕਹਿੰਦਾ ਹੱਸਦਾ ਇਸ ਕਰਕੇ ਆ, ਦੁਨੀਆ ਨੂੰ ਗੁਰੂ ਦਾ ਗਿਆਨ ਨਹੀਂ, ਇਹ ਗਿਆਨੀ ਬਣ ਕੇ ਜੀਏ। ਇਹਨਾਂ ਸਾਰੀ ਜ਼ਿੰਦਗੀ ਦਾਅਵਾ ਕੀਤਾ, ਕੋਠੀ ਮੇਰੀ, ਪੈਲੀ ਮੇਰੀ, ਕੁਰਸੀ ਮੇਰੀ, ਗੱਡੀ ਮੇਰੀ, ਬੱਚੇ ਮੇਰੇ, ਪ੍ਰਾਪਰਟੀ ਮੇਰੀ। ਮੈਂ ਬਾਬੇ ਦੇ ਸ਼ਬਦ ਨੂੰ ਉਦਣ ਹੀ ਪੜ੍ਹ ਲਿਆ ਸੀ ਕਿ ਮੇਰਾ ਮੁਝ ਮੈਂ ਜੋ ਕਿਛ ਹੈ ਤੇਰਾ ਤੁਝ ਕੋ ਸੌਂਪ ਤੇ।